ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ। ਉਮੀਦ ਹੈ ਜੀ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਆਪਾਂ ਵੀ ਠੀਕ ਹਾਂ ਜੀ। ਲੋ ਜੀ, ਅੱਜ ਕਾਫੀ ਦਿਨਾਂ ਬਾਅਦ ਅੱਜ ਆਪਾਂ ਆਪਣਾ ਵਲੌਗ ਅਪਲੋਡ ਕੀਤਾ ਵਾ ਤੇ ਇਹ ਅੱਜ ਤੋਂ ਹਫਤਾ ਪਹਿਲਾਂ ਦਾ ਹੀ ਵਲੌਗ ਸੀਗਾ, ਜੋ ਕਿ ਆਪਾਂ ਥੋੜ੍ਹਾ ਬਹੁਤ ਸ਼ੂਟ ਕਰਕੇ ਰੱਖਿਆ ਹੋਇਆ ਸੀ। ਤੇ ਇੱਥੇ ਆਪਾਂ ਜਾਣਾ ਸੀਗਾ ਮੈਰਿਜ ਤੇ, ਜੋ ਕਿ ਸਾਡੀ ਭੂਆ ਜੀ ਦੇ ਬੇਟੇ ਦੀ ਮੈਰਿਜ ਸੀਗੀ ਤੇ ਅਸੀਂ ਪਾਰਟੀ ਤੇ ਜਾਣਾ ਸੀਗਾ। ਪਾਰਟੀ ਤੇ ਜਾਣ ਦੀਆਂ ਤਿਆਰੀਆਂ ਹੋ ਰਹੀਆਂ ਸੀ, ਥੋੜ੍ਹੀ ਬਹੁਤੀ ਸ਼ਾਪਿੰਗ ਕਰਨੀ ਸੀਗੀ। ਸਰਦਾਰ ਜੀ ਨੇ ਆਪਣੇ ਲਈ ਕੱਪੜੇ ਖਰੀਦਣੇ ਸੀਗੇ ਤੇ ਮੈਂ ਥੋੜ੍ਹੀ ਬਹੁਤੀ ਆਪਣੇ ਲਈ ਸਮਾਨ ਖਰੀਦਣਾ ਸੀਗਾ। ਤੇ ਇੱਥੇ ਉਹਨਾਂ ਨੇ ਵੀ ਆਪਣੇ ਲਈ ਕੱਪੜੇ ਖਰੀਦ ਲਏ ਸੀਗੇ ਤੇ ਆਪਾਂ ਵੀ ਥੋੜ੍ਹੀ ਬਹੁਤੀ ਸ਼ਾਪਿੰਗ ਕਰ ਲਈ ਸੀ। ਕੱਪੜੇ ਤਾਂ ਆਪਾਂ ਪਹਿਲੇ ਸਟਿਚਿੰਗ ਕਰ ਲਿਆ ਸੀਗਾ ਸੂਟ। ਤੇ ਉਸ ਤੋਂ ਬਾਅਦ 2 ਦਿਨ ਬਾਅਦ ਇਹ ਜਿਸ ਦਿਨ ਆਪਾਂ ਜਾਣਾ ਸੀਗਾ, ਯਾਨੀ ਕਿ 30 ਤਰੀਕ ਦਾ ਸੀਗਾ, 30 ਤਰੀਕ ਦੀ ਸੀਗੀ ਪਾਰਟੀ। ਤੇ ਇੱਥੇ ਆਪਾਂ ਹੋ ਰਹੇ ਸੀਗੇ ਰੈਡੀ, ਕੱਪੜੇ ਪਾ ਲਏ ਸੀਗੇ, ਸੂਟ ਪਾਇਆ ਸੀਗਾ ਆਪਾਂ ਜੋ ਕਿ ਨਿਊ ਰੈਡੀ ਕੀਤਾ ਵਾ, ਜੋ ਸੀਤਾ ਸੀਗਾ। ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਕਲਰ ਸੀਗਾ ਮੇਰੇ ਸੂਟ ਦਾ। ਤੇ ਤੁਸੀਂ ਸਾਰੇ ਜਣੇ ਦੱਸਿਓ ਜ਼ਰੂਰ ਕਿੱਦਾਂ ਦਾ ਲੱਗ ਰਿਹਾ ਸੀਗਾ ਸੂਟ। ਮੈਂ ਪਹਿਲਾਂ ਵੀ ਵੈਸੇ ਆਪਣੀ ਸ਼ਾਰਟ ਵੀਡੀਓ ਅਪਲੋਡ ਕੀਤੀਆਂ ਸੀਗੀਆਂ ਜਿਸ ਦਿਨ ਪਾਰਟੀ ਸੀਗੀ, ਤੇ ਵਲੌਗ ਮੇਰੇ ਕੋਲ ਸ਼ੇਅਰ ਨਹੀਂ ਹੋਇਆ ਕਿਉਂਕਿ ਮੈਰਿਜ ਤੋਂ ਬਾਅਦ, ਪਾਰਟੀ ਤੋਂ ਬਾਅਦ ਮੇਰੀ ਕਾਫੀ ਜ਼ਿਆਦਾ ਤਬੀਅਤ ਉਸ ਦਿਨ ਦੀ ਖਰਾਬ ਆ, ਬਹੁਤ ਬੁਖਾਰ, ਯਾਨੀ ਕਿ ਗਲਾ ਖਰਾਬ, ਖਾਂਸੀ। ਅੱਜ ਵੀਡੀਓ ਐਡੀਟਿੰਗ ਕਰਨ ਲੱਗਿਆ ਵੀ ਬਹੁਤ ਜ਼ਿਆਦਾ ਦਿੱਕਤ ਹੋ ਰਹੀ ਆ ਮੈਨੂੰ, ਤੇ ਇਸੇ ਲਈ ਤੁਹਾਡੇ ਨਾਲ ਮੈਂ ਵਲੌਗ ਨਹੀਂ ਸ਼ੇਅਰ ਕਰ ਸਕੀ। ਤੇ ਸੋਚਿਆ ਚਲੋ ਅੱਜ ਮੈਂ ਥੋੜ੍ਹੀ ਬਹੁਤੀ ਠੀਕ ਸੀਗੀ ਤੇ ਤੁਹਾਡੇ ਨਾਲ ਮੈਂ ਆਪਣਾ ਵਲੌਗ ਸ਼ੇਅਰ ਕਰ ਦਿੰਦੀ ਤੁਹਾਨੂੰ। ਤੇ ਇੱਥੇ ਆਪਾਂ ਹੋਣ ਲੱਗ ਗਏ ਸੀਗੇ ਰੈਡੀ ਤੇ ਐਸ਼ਲੀ ਨੂੰ ਮੈਂ ਰੈਡੀ ਕਰ ਦਿੱਤਾ ਸੀਗਾ। ਤੇ ਤੁਹਾਨੂੰ ਪਤਾ ਬੇਟੇ ਆਪਣੇ ਹੁਣ ਵੱਡੇ ਹੋ ਚੁੱਕੇ ਨੇ, ਉਹ ਖੁਦ ਬਾ ਖੁਦ ਆਪਣਾ ਰੈਡੀ ਸ਼ੈਡੀ ਹੋ ਜਾਂਦੇ ਨੇ। ਤੇ ਐਸ਼ਲੀ ਨੂੰ ਰੈਡੀ ਕੀਤਾ ਸੀਗਾ ਤੇ ਹੁਣ ਇਸ ਤੋਂ ਬਾਅਦ ਮੇਰੀ ਵਾਰੀ ਸੀਗੀ। ਤੇ ਮੇਰਾ ਇਹ ਹੁੰਦਾ ਕਿ ਮੈਂ ਐਸ਼ਲੀ ਨੂੰ ਰੈਡੀ ਕਰਕੇ ਫਿਰ ਉਸ ਤੋਂ ਬਾਅਦ ਹੀ ਰੈਡੀ ਹੁੰਦੀ ਆ। ਤੇ ਤੁਸੀਂ ਦੱਸਣਾ ਜ਼ਰੂਰ ਐਸ਼ਲੀਨ ਕਿੱਦਾਂ ਦੀ ਲੱਗ ਰਹੀ ਆ। ਤੇ ਐਸ਼ਲੀਨ ਦਾ ਅੱਜ ਮੈਂ ਥੋੜ੍ਹਾ ਜਿਹਾ ਹੇਅਰ ਸਟਾਈਲ ਚੇਂਜ ਹੀ ਕਰਕੇ ਬਣਾਇਆ ਸੀਗਾ। ਹਰ ਵਕਤ ਦੋ ਚਾਰ ਵਾਰੀ ਮੈਂ ਜੋ ਪਹਿਲਾਂ ਚੇਂਜ ਸੀਗੀ, ਜੋ ਪਹਿਲਾਂ ਕੀਤਾ ਸੀਗਾ, ਉਸ ਤੋਂ ਅਲੱਗ ਜਿਹਾ ਹੀ ਕੀਤਾ ਸੀਗਾ, ਕਿਉਂਕਿ ਇਹ ਨਾ ਪੋਨੀ ਬਹੁਤ ਜ਼ਿਆਦਾ ਘੱਟ ਕਰਾਉਂਦੀ ਹੈ, ਇਹਨੂੰ ਪੋਨੀ ਇੰਨੀ ਜੱਚਦੀ ਵੀ ਨਹੀਂ ਗੀ। ਇਹ ਗੁੱਤ ਵਗੈਰਾ ਜਾਂ ਗੁੱਤ ਵਗੈਰਾ ਹੀ ਕਰਵਾਉਂਦੀ ਹੈ ਜ਼ਿਆਦਾਤਰ। ਤੇ ਅੱਜ ਮੈਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ ਵੀਡੀਓ ਐਡੀਟਿੰਗ ਕਰਨ ਲੱਗਿਆਂ ਵੀ, ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆਂ ਵੀ। ਤੇ ਫਾਈਨਲੀ ਆਪਾਂ ਰੈਡੀ ਹੋ ਚੁੱਕੇ ਸੀਗੇ ਪਾਰਟੀ ਤੇ ਜਾਣ ਵਾਸਤੇ ਤੇ ਇਹ ਸੀਗੀ ਆਪਣੀ ਫਾਈਨਲੀ ਲੁੱਕ। ਤੇ ਇੱਥੇ ਆਪਣੇ ਆਈਲਾਈਨਰ ਮੈਂ ਲਗਵਾਉਣਾ ਸੀਗਾ ਕਿਉਂਕਿ ਮੈਂ ਬਾਕੀ ਰੈਡੀ ਹੋ ਜਾਂਦੀ ਹਾਂ ਤੇ ਆਈਲਾਈਨਰ ਮੇਰੇ ਕੋਲ ਨਹੀਂ ਲੱਗਦਾ, ਮੈਨੂੰ ਨਹੀਂ ਲਗਾਉਣਾ ਆਉਂਦਾ ਆਪਣੇ ਆਪ। ਤੇ ਰਸਤੇ ਵਿੱਚ ਮੇਰੀ ਫਰੈਂਡ ਆ, ਫਿਰ ਮੈਂ ਆਈਲਾਈਨਰ ਉਹਦੇ ਕੋਲੋਂ ਲਗਵਾ ਕੇ ਜਾਂਦੀ ਹੁੰਦੀ ਹਾਂ। ਤੇ ਇੱਥੇ ਆਪਾਂ ਰੈਡੀ ਹੋ ਗਏ ਸੀ ਤੇ ਇੱਥੇ ਆਪਣਾ ਚੱਲ ਰਿਹਾ ਸੀਗਾ ਫੋਟੋ ਸ਼ੂਟ ਤੇ ਮੇਰਾ ਬੇਟਾ ਫੋਟੋ ਕਰ ਰਿਹਾ ਸੀਗਾ, ਸਨੈਪ ਕਰ ਰਿਹਾ ਸੀਗਾ, ਨਾਲ ਮੇਰਾ ਵਲੌਗ ਵੀ ਚੱਲ ਰਿਹਾ ਸੀਗਾ ਤੇ ਥੋੜ੍ਹੀ ਬਹੁਤੀ ਮਸਤੀ ਸੀਗੀ। ਤੇ ਇਸ ਤੋਂ ਬਾਅਦ ਆਪਾਂ ਚੱਲਾਂਗੇ। ਚਲੋ ਤੁਹਾਨੂੰ ਵੀ ਖਵਾਉਣੇ ਆ ਪਕੌੜੇ ਸ਼ਕੌੜੇ। ਤੇ ਇੱਧਰ ਸਾਡੇ ਸਰਦਾਰ ਜੀ ਦੀ ਟੌਰ ਦੇਖੋ।
ਤੇ ਲਓ ਜੀ, ਇੱਥੇ ਆਪਾਂ ਭੂਆ ਜੀ ਘਰੇ ਆ ਗਏ ਸੀਗੇ ਤੇ ਵਿਆਹ ਵਾਲੇ ਘਰੇ ਪਹੁੰਚ ਗਏ ਸੀਗੇ। ਵਿਆਹ ਤਾਂ ਇੱਕ ਦਿਨ ਪਹਿਲਾਂ ਹੀ ਹੋ ਗਿਆ ਸੀਗਾ ਤੇ ਆਪਾਂ ਆਏ ਸੀਗੇ ਪਾਰਟੀ ਤੇ। ਵਿਆਹ ਬਰਾਤ ਨਾਲ ਦੋ ਥੋੜ੍ਹੇ ਜਣੇ ਗਏ ਸੀਗੇ, ਜ਼ਿਆਦਾ ਜਣੇ ਨਹੀਂ ਸੀ ਗਏ। ਤੇ ਦੂਸਰੇ ਦਿਨ ਭੂਆ ਜੀ ਨੇ ਘਰ ਵਿੱਚ ਪਾਰਟੀ ਰੱਖੀ ਹੋਈ ਸੀਗੀ ਤੇ ਉਹਨਾਂ ਦਾ ਘਰ, ਯਾਨੀ ਕਿ ਵਿਆਹ ਵਾਲਾ ਘਰ, ਤੇ ਆਪਣੀ ਐਂਟਰੀ ਹੋ ਗਈ ਸੀ। ਤੇ ਤੁਸੀਂ ਬਿਨਾਂ ਸਕਿੱਪ ਕੀਤਿਆਂ ਪਿੰਡਾਂ ਦਾ ਵਿਆਹ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਣਾ ਤੇ ਕਰੋ ਇੰਜੋਏ ਪਿੰਡਾਂ ਦਾ ਵਿਆਹ ਫਿਰ।
ਕਰਾਰੇ ਜਿਹੇ ਬੜੇ ਸਵਾਦ ਲੱਗਦੇ। ਇਹ ਢਿੱਲੇ ਜਿਹੇ, ਇਹ ਢਿੱਲੇ ਜਿਹੇ ਹੁੰਦੇ ਆ।
ਕਿੱਥੋਂ ਲਿਆਏ? ਉੱਥੇ ਮਸਾਂ ਬੱਚੇ ਵਿਚਾਰੇ ਅੱਗ ਲੱਗ ਗਈ।
ਕਾਲਾ ਹੀ ਹੋ ਗਿਆ ਨਾ।
ਅੱਛਾ। ਤੇਲ ਪਾਇਆ ਕਿ ਜ਼ਿਆਦਾ ਕਰ
ਮੈਂ ਉਹਦਾ ਨਹੀਂ ਕਿਤੇ ਚਾੜ ਗਈ ਦਾ।
ਕਿੰਨੇ ਵਾਸਤੇ ਲੈਣ ਆਇਆ? ਮੈਨੂੰ ਦੇ ਦੀ, ਗੁੰਮੇ ਨਾ ਰਹਿਣ ਦੇ। ਮੈਂ ਵੀ ਦੂਰੋਂ ਆਈ।
ਹਾਂਜੀ, ਸਾਹਮਣੇ।
ਸਾਰੇ ਉਹ ਟੈਂਟ ਤੱਕ ਆਉਂਦਾ ਪਿਆ ਸਾਰਾ ਮੇਰਾ ਫਰੇਮ, ਉਹ ਪੈਪ ਤੱਕ।
ਹਾਂ, ਤੇ ਥੋੜਾ ਪਿੱਛੇ ਨੂੰ।
ਹਾਂਜੀ, ਉਸ ਤੋਂ ਬਾਅਦ ਅੱਜ ਦਿਨ ਹੈਗਾ ਵਾ ਸ਼ਨੀਵਾਰ ਦਾ 1 ਨਵੰਬਰ ਤੇ ਅੱਜ ਆ ਜੀ ਮੇਰਾ ਜਨਮ ਦਿਨ ਤੇ 1 ਨਵੰਬਰ ਨੂੰ ਮੇਰਾ ਜਨਮ ਦਿਨ ਹੁੰਦਾ ਵਾ। ਤੇ ਵੀਡੀਓ ਤਾਂ ਤੁਹਾਨੂੰ 2 ਨਵੰਬਰ ਨੂੰ ਹੀ ਮਿਲੂਗੀ। ਤੇ ਹਲੇ ਫਿਲਹਾਲ ਇਸ ਟਾਈਮ ਟਾਈਮ ਸ਼ਾਮ ਦਾ ਹੀ ਹੋ ਗਿਆ ਵਾ, 5:30 ਦਾ ਟਾਈਮ ਹੋ ਗਿਆ ਵਾ। ਤੇ ਪਲੈਨਿੰਗ ਤਾਂ ਬਣ ਰਹੀ ਸੀ, ਕਹਿ ਰਹੇ ਸੀ ਕਿ ਬਾਹਰ ਅੱਜ ਰੋਟੀ ਖਾਵਾਂਗੇ, ਇਸ ਲਈ ਮੈਂ ਕੁਛ ਵੀ ਨਹੀਂ ਬਣਾਇਆ ਹਲੇ ਤੱਕ।
ਕੁਝ ਪੱਕਾ ਪਤਾ ਨਹੀਂ ਹੈਗਾ ਗਾ, ਹਲੇ ਸਰਦਾਰ ਜੀ ਨਹੀਂ ਆਏ। ਤੇ ਜੇ ਪਲਾਨ ਬਣਿਆ ਹੋਇਆ ਤੇ ਫਿਰ ਆਪਾਂ ਤੁਹਾਨੂੰ ਵੀ ਨਾਲ ਲੈ ਕੇ ਚੱਲਾਂਗੇ, ਦੇਖਾਂਗੇ ਕਿ ਬਾਹਰ ਖਾਂਦੇ ਆ ਜਾਂ ਘਰੇ ਖਾਂਦੇ ਆ। ਹਲੇ ਸਰਦਾਰ ਜੀ ਆਉਣਗੇ ਤੇ ਫਿਰ ਪਤਾ ਲੱਗੂਗਾ। ਜੇ ਘਰੇ ਵੀ ਆਪਾਂ ਕੁਝ ਬਣਾਵਾਂਗੇ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜੇ ਆਪਾਂ ਜਾਵਾਂਗੇ ਰੈਸਟੋਰੈਂਟ ਵਗੈਰਾ ਬਾਹਰ ਖਾਣ ਵਾਸਤੇ ਤੇ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੁਸੀਂ ਵੀਡੀਓ ਨਾਲ ਬਣੇ ਰਹੋ, ਬਿਨਾਂ ਸਕਿਪ ਕੀਤੇ ਵੀਡੀਓ ਜ਼ਰੂਰ ਦੇਖ।
ਤੇ ਲਓ ਜੀ, ਇਹ 1 ਨਵੰਬਰ ਦੀ ਵੀਡੀਓ ਆ ਤੇ ਸੌਰੀ, ਮੈਂ ਨਾ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕੀ 2 ਨਵੰਬਰ ਨੂੰ। ਮੇਰਾ ਇਰਾਦਾ ਸੀਗਾ 1 ਨਵੰਬਰ ਨੂੰ ਵਲੌਗ ਬਣੂਗਾ ਤੇ 2 ਨਵੰਬਰ ਨੂੰ ਮੈਂ ਸ਼ੇਅਰ ਕਰ ਦੂੰਗੀ। ਇੱਥੇ ਆਪਾਂ ਰੈਡੀ ਹੋ ਗਏ ਸੀ ਕਿਉਂਕਿ ਮੇਰੀ ਤਬੀਅਤ ਖਰਾਬ ਹੋ ਗਈ ਸੀ ਤੇ ਤੁਹਾਡੇ ਨਾਲ ਮੈਂ ਅੱਜ ਸ਼ੇਅਰ ਕਰੂੰਗੀ ਇਹ ਵੀਡੀਓ। ਤੇ ਇੱਥੇ ਆਪਾਂ ਰੈਡੀ ਸ਼ੈਡੀ ਹੋ ਕੇ ਨਿਕਲ ਗਏ ਸੀਗੇ ਘਰੋਂ ਰੈਸਟੋਰੈਂਟ ਵੱਲ, ਬਾਜ਼ਾਰ ਜਾ ਰਹੇ ਸੀਗੇ ਖਾਣ ਪੀਣ ਵਾਸਤੇ। ਤੇ ਇਹ ਵੀਡੀਓ 1 ਨਵੰਬਰ ਦੀ ਬਣੀ ਹੋਈ ਆ, ਮੇਰੇ ਜਨਮ ਦਿਨ ਵਾਲੇ ਦਿਨ, ਤੇ ਅਪਲੋਡ ਮੈਂ ਅੱਜ 4 ਤਰੀਕ ਨੂੰ ਕਰ ਰਹੀ ਹਾਂ, ਯਾਨੀ ਕਿ 4 ਨਵੰਬਰ ਨੂੰ। ਤੇ ਇੱਥੇ ਆਪਾਂ ਰੈਸਟੋਰੈਂਟ ਵਿੱਚ ਪਹੁੰਚ ਗਏ ਸੀਗੇ ਤੇ ਖਾਣ ਪੀਣ ਵਾਸਤੇ। ਜ਼ਿਆਦਾਤਰ ਨਹੀਂ, ਮੇਰੀ ਤਬੀਅਤ ਵੈਸੇ ਹੀ ਖਰਾਬ ਸੀਗੀ। ਇੱਥੇ ਵੀ ਮੈਂ ਤਾਂ ਮਨਾ ਕੀਤਾ ਸੀ ਕਿ ਮੈਂ ਬਾਹਰ ਕੁਛ ਵੀ ਖਾਣ ਨਹੀਂ ਜਾਵਾਂਗੀ, ਕਿਉਂਕਿ ਪਹਿਲਾਂ ਤੁਹਾਨੂੰ ਦੱਸ ਰਹੀ ਸੀਗੀ ਭੂਆ ਜੀ ਘਰੇ ਪਾਰਟੀ ਸੀਗੀ, ਖਾਣ ਪੀਣ ਨਾਲ ਵੈਸੇ ਹੀ ਮੇਰੀ ਬਹੁਤ ਜ਼ਿਆਦਾ ਤਬੀਅਤ ਖਰਾਬ ਸੀਗੀ, ਮੇਰਾ ਗਲਾ ਬਹੁਤ ਜ਼ਿਆਦਾ ਖਰਾਬ ਸੀਗਾ, ਫੀਵਰ ਵੀ ਸੀਗਾ। ਪਰ ਬੱਚਿਆਂ ਦੀਆਂ ਜਿੱਦਾਂ ਤੁਹਾਨੂੰ ਪਤਾ, ਬੱਚੇ ਕਹਿ ਰਹੇ ਸੀ ਮੰਮਾ ਤੁਹਾਡਾ ਬਰਥਡੇ ਆ। ਬੱਚਿਆਂ ਨੂੰ ਬਹੁਤ ਜ਼ਿਆਦਾ ਸ਼ੌਂਕ ਹੁੰਦਾ ਇਹਨਾਂ ਕੰਮਾਂ ਦਾ। ਬੱਚੇ ਕਹਿੰਦੇ ਮੰਮਾ ਬਾਹਰ ਖਾਵਾਂਗੇ, ਤੇ ਚਲੋ ਆਪਾਂ ਬੱਚਿਆਂ ਦੀ ਖੁਸ਼ੀ ਵਾਸਤੇ ਡੇਲੀ ਤਾਂ ਨਹੀਂ, ਕਦੀ ਕਦੀ ਚਲੋ ਬਾਹਰਲੀ ਚੀਜ਼ ਖਾਣ ਦਾ ਕੋਈ ਹੁੰਦਾ ਵੀ ਨਹੀਂਗਾ। ਆਪਾਂ ਡੇਲੀ ਨਹੀਂ ਖਾਂਦੇ ਬਾਹਰਲੀ ਚੀਜ਼ ਕੋਈ ਇੱਦਾਂ ਦੀ। ਤੇ ਆਪਾਂ ਜ਼ਿਆਦਾ ਕੁਛ ਨਹੀਂ ਸੀ, ਸਿੰਪਲ ਬਸ ਦੋ ਸਬਜ਼ੀਆਂ ਸੀਗੀਆਂ, ਤੰਦੂਰ ਵਾਲੇ ਫੁਲਕੇ ਸੀਗੇ, ਤੇ ਪਹਿਲਾਂ ਬੱਚਿਆਂ ਨੇ ਜੋ ਖਾਧਾ ਸੀਗਾ ਮਕਰੋਨੀ ਸੀਗੀ, ਤੇ ਬਸ ਤਿੰਨ ਚਾਰ ਆਈਟਮਾਂ ਸੀਗੀਆਂ। ਤੇ ਲਓ ਜੀ, ਇੱਧਰ ਨੈਕਸਟ ਡੇ ਤੇ ਸੰਡੇ ਦਾ ਦਿਨ ਆ, ਬੱਚੇ ਹਲੇ ਸੁੱਤੇ ਪਏ ਤੇ ਆਪਾਂ ਲੱਗੇ ਹੋਏ ਸੀਗੇ ਮੂਲੀਆਂ ਤੇ ਪਿਆਜ਼ ਦੀ ਸਬਜ਼ੀ ਬਣਾਉਣ ਵਾਸਤੇ। ਰਾਤੀ ਆ ਗਏ ਸੀਗੇ ਆਪਾਂ ਟਾਈਮ ਨਾਲ ਹੀ ਪਾਰਟੀ ਸ਼ਾਲਟੀ ਕਰਕੇ, ਤੇ ਸੋਚਿਆ ਹੁਣ ਥੋੜ੍ਹੀ ਜਿਹੀ ਸਬਜ਼ੀ ਬਣਾ ਲੈਂਦੇ ਹਾਂ। ਬੱਚਿਆਂ ਨੂੰ ਮੈਂ ਜਗਾਇਆ ਨਹੀਂ ਕਿਉਂਕਿ ਸੰਡੇ ਦਾ ਦਿਨ ਆ, ਬੱਚੇ ਲੇਟ ਹੀ ਉੱਠਣਗੇ।